ਮੌਤ ਦੇ ਡਰ ਦੇ ਮਾਰੇ ਨਹੀਂ ਜਾਂਦੇ ਲੋਕ, ਲੋਕ ਆਪਦੀਆਂ ਲੋੜਾਂ ਅਨੁਸਾਰ ਜਾਂਦੇ ਆ ਬਾਬਿਆਂ ਕੋਲੇ।
ਠੀਕ ਹੈ।
ਮੈਨੂੰ ਆਹ ਚਾਹੀਦਾ, ਮੈਨੂੰ ਵੀਜ਼ਾ ਚਾਹੀਦਾ, ਮੈਂ ਕੈਨੇਡਾ ਜਾਣਾ, ਮੈਨੂੰ ਆਹ ਚਾਹੀਦਾ, ਮੈਂ ਅਮਰੀਕਾ ਜਾਣਾ, ਮੇਰੇ ਮੁੰਡਾ ਨਹੀਂ ਹੁੰਦਾ, ਸਾਡੀ ਕੁੜੀ ਦਾ ਦਿਮਾਗ ਖਰਾਬ ਆ, ਸਾਡੇ ਭੂਤ ਆ, ਸਾਡੇ ਪ੍ਰੇਤ ਆ, ਸਾਡੇ ਚੜੇਲ ਆ।
ਹੂੰ। ਠੀਕ।
ਜੇ ਤੁਸੀਂ ਕਹੋ ਵੀ ਮੈਂ ਇੱਧਰੋਂ ਗਲ ਕੱਟ ਲਾਂ, ਇੱਧਰੋਂ ਠੱਗੀ ਮਾਰ ਲਾਂ, ਇੱਧਰੋਂ ਟੋਪੀ ਘੁਮਾ ਲਾਂ, ਇੱਧਰੋਂ ਆਹ ਘੁਮਾ ਲਾਂ, ਮੈਂ ਅਮੀਰ ਹੋ ਜੂ, ਨਹੀਂ ਹੋ ਸਕਦਾ।
ਠੀਕ ਹੈ।
ਤੁਸੀਂ ਅਮੀਰ ਜਾਂ ਤੁਹਾਨੂੰ ਸੁੱਖ ਉਦੋਂ ਹੀ ਮਿਲਣਾ ਵਾ ਜਦੋਂ ਤੁਸੀਂ ਆਹ ਤੁਹਾਡਾ ਆਹ ਚੀਜ਼ ਸਾਫ਼ ਹੋ ਗਈ।
ਹੂੰ।
ਹੁਣ ਅੱਜ ਕੱਲ੍ਹ ਤਾਂ ਆਪਦੀ ਤਾਂ ਹੈ ਨਹੀਂ ਪਰਵਾਹ, ਗਵਾਂਢੀ ਦੀ ਬਹੁਤ ਹੁੰਦੀ ਆ, ਨਾਲ ਵਾਲੇ ਦੀ, ਵੀ ਇਹ ਗੱਡੀ ਲੈ ਆ ਫਲਾਨੀ।
ਹੂੰ।
ਮੌਤ ਦੇ ਡਰ 'ਚ ਕੋਈ ਮੱਥਾ ਨਹੀਂ ਟੇਕਦਾ।
ਹੂੰ।
ਅਸੀਂ ਇਨਸਾਨ ਆ, ਜਦੋਂ ਸਾਡਾ ਬਚਪਨ ਤੋਂ ਅਸੀਂ ਉੱਪਰ ਨੂੰ ਜਾਣ ਲੱਗਦੇ ਆ ਨਾ, ਸਾਡੀਆਂ ਨਾਲ ਲੋੜਾਂ ਬਣੀਆਂ ਹੋਈਆਂ ਨੇ।
ਹੂੰ। ਠੀਕ ਹੈ।
ਸਾਰਿਆਂ ਨਾਲੋਂ ਪਹਿਲੀ ਲੋੜ ਵੀ ਬੱਚਾ ਪੜ੍ਹਦਾ ਨਹੀਂ, ਜਦੋਂ ਪੜ੍ਹਨ ਲੱਗ ਗਿਆ ਫਿਰ ਇਹ ਕੁਛ ਬਣ ਜਾਵੇ, ਫਿਰ ਜਦੋਂ ਕੁਛ ਉਹ ਬਣ ਗਿਆ ਇਹਦਾ ਵਿਆਹ ਨਹੀਂ ਹੁੰਦਾ, ਫਿਰ ਉਹਦਾ ਵਿਆਹ ਹੋ ਗਿਆ, ਫਿਰ ਉਹਦੇ ਬੱਚਾ ਨਹੀਂ ਹੋ ਰਿਹਾ, ਇਹਦੇ ਬਾਬਾ ਜੀ ਬੱਚਾ ਹੋ ਜਾਵੇ, ਫਿਰ ਉਹਦੇ ਬੱਚਾ ਹੋ ਜਾਂਦਾ, ਫਿਰ ਉਹ ਫਿਰ ਦੁਬਾਰਾ ਚੱਲ ਪੈਂਦਾ ਰਿਪੀਟ, ਵੀ ਇਹ ਬੱਚਾ ਪੜ੍ਹਨ ਲੱਗ ਜੇ, ਆਹ ਹੋ ਜਾਵੇ, ਉਹ ਬੰਦਾ ਬੁਢਾਪੇ 'ਚ ਚਲਿਆ ਜਾਂਦਾ।
ਹੂੰ। ਜੀ। ਠੀਕ ਠੀਕ ਹੈ। ਜੀ। ਠੀਕ ਹੈ। ਜੀ। ਜੀ।
ਐਂਡ ਉਹਨੇ ਮਰਨਾ ਹੁੰਦਾ ਬੰਦੇ ਨੇ।
ਜੀ।
ਮੈਂ ਆ ਚਾਹੇ ਤੁਸੀਂ ਹੋ, ਜਿਹੜਾ ਦੁਨੀਆ ਤੇ ਆਇਆ ਉਹਨੇ ਇੱਕ ਵਾਰ ਜਾਣਾ ਹੀ ਜਾਣਾ। ਜਿਹੜਾ ਸੰਸਾਰ ਤੇ ਆ ਗਿਆ ਨਾ ਜੀ, ਉਹ ਇੱਕ ਵਾਰ ਜਾਊਗਾ ਜ਼ਰੂਰ।
ਹੂੰ। ਜੀ। ਠੀਕ ਹੈ।
ਮੌਤ ਦੇ ਡਰ ਦੇ ਮਾਰੇ ਨਹੀਂ ਜਾਂਦੇ ਲੋਕ, ਲੋਕ ਆਪਦੀਆਂ ਲੋੜਾਂ ਅਨੁਸਾਰ ਜਾਂਦੇ ਆ ਬਾਬਿਆਂ ਕੋਲੇ।
ਠੀਕ ਹੈ।
ਮੈਨੂੰ ਆਹ ਚਾਹੀਦਾ, ਮੈਨੂੰ ਵੀਜ਼ਾ ਚਾਹੀਦਾ, ਮੈਂ ਕੈਨੇਡਾ ਜਾਣਾ, ਮੈਨੂੰ ਆਹ ਚਾਹੀਦਾ, ਮੈਂ ਅਮਰੀਕਾ ਜਾਣਾ, ਮੇਰੇ ਮੁੰਡਾ ਨਹੀਂ ਹੁੰਦਾ, ਸਾਡੀ ਕੁੜੀ ਦਾ ਦਿਮਾਗ ਖਰਾਬ ਆ, ਸਾਡੇ ਭੂਤ ਆ, ਸਾਡੇ ਪ੍ਰੇਤ ਆ, ਸਾਡੇ ਚੜੇਲ ਆ, ਇੱਦਾਂ ਦਾ ਕੁਛ ਮਾਹੌਲ ਬਣਾ ਕੇ ਲੋਕ ਬਾਬੇ ਕੋਲ ਜਾਂਦੇ ਆ ਛੇਤੀ ਹੱਲ ਲੈਣ ਬਾਰੇ।
ਠੀਕ ਹੈ। ਹੂੰ। ਠੀਕ। ਹੂੰ। ਛੇਤੀ ਹੱਲ ਲੈਣ ਮਾਰੇ।
ਹੁਣ ਉਹ ਜਿੱਦਾਂ ਦਾ ਗਾਂਹ ਤੋਂ ਬੰਦਾ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਘਟੀਆ ਤੇ ਵਧੀਆ ਸੋਚ, ਦੋ ਸੋਚਾਂ ਨੇ ਨਾ।
ਬਿਲਕੁਲ ਜੀ।
ਜੇ ਦਿਨ ਬਣਾਇਆ ਤਾਂ ਰਾਤ ਵੀ ਬਣਾਈ ਪਰਮਾਤਮਾ ਨੇ, ਜੇ ਚੰਗਾ ਬੰਦਾ ਬਣਾਇਆ ਮਾੜਾ ਵੀ ਬਣਾਇਆ, ਜਨਾਨੀ ਬਣਾਈ ਬੰਦਾ ਬਣਾਇਆ, ਅੱਗ ਬਣਾਈ ਪਾਣੀ ਬਣਾਇਆ, ਉਹਨੇ ਦੋ ਮਤਲਬ ਰੱਖੇ ਚੀਜ਼ ਦੇ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ। ਹੂੰ।
ਉਹ ਜਦੋਂ ਤੁਸੀਂ ਜਾਂਦੇ ਹੋ, ਜੇ ਤਾਂ ਤੁਹਾਨੂੰ ਸਿੱਧੇ ਰਸਤੇ ਪਾਉਣ ਵਾਲਾ, ਫਿਰ ਤਾਂ ਤੁਹਾਨੂੰ ਕਹੂਗਾ ਵੀ ਤੂੰ ਜਾ ਕੇ ਪਾਠ ਪੂਜਾ ਕਰ, ਰੱਬ ਦਾ ਨਾਮ ਲੈ, ਜਿਹੜਾ ਤੇਰੇ ਕਰਮਾਂ 'ਚ ਲਿਖਿਆ ਤੈਨੂੰ ਮਿਲ ਜਾਣਾ, ਉਹ ਮਿਲੂਗਾ ਹੀ ਮਿਲੂਗਾ।
ਹੂੰ। ਹੂੰ। ਠੀਕ ਹੈ।
ਤੁਸੀਂ ਇੱਕ ਭਾਈ ਸਾਹਿਬ ਗੱਲ ਨੋਟ ਕਰਿਓ, ਸਵੇਰੇ ਜਾ ਕੇ ਕਿਸੇ ਜੀਟੀ ਰੋਡ ਤੇ ਖੜ੍ਹ ਜਾਓ, ਹਜ਼ਾਰਾਂ ਗੱਡੀਆਂ ਜਾਂਦੀਆਂ ਇੱਦਾਂ ਕੀੜਿਆਂ ਵਾਂਗੂ।
ਜੀ ਜੀ। ਬਿਲਕੁਲ।
ਕਾਹਦੇ ਲਈ ਜਾਂਦੀਆਂ?
ਠੀਕ ਹੈ।
ਸਵੇਰੇ ਕੰਮਾਂ ਤੇ ਨਿਕਲਦੇ ਆ ਗੱਡੀਆਂ ਚੱਕ ਕੇ, ਮਿਹਨਤਾਂ ਕਰ ਰਹੇ ਨੇ ਲੋਕ, ਸਾਰੇ ਕਰ ਰਹੇ ਨੇ,
ਹਾਂ, ਕੰਮਾਂ ਦੀ ਗੱਲ। ਠੀਕ ਹੈ। ਸਫ਼ਰਾਂ ਦੇ ਪਿੱਛੇ ਜਿਹੜਾ ਜਿਹੜਾ ਉਹਦਾ ਮਕਾਮ ਆ।
ਕਰ ਰਹੇ ਨੇ ਨਾ।
ਬਿਲਕੁਲ।
ਪਰ ਤੁਸੀਂ ਇੱਕ ਚੀਜ਼ ਨੋਟ ਕਰਿਓ, ਤੁਹਾਨੂੰ ਤੁਹਾਡੇ ਪਿੰਡ 'ਚ ਜਾਂ ਤੁਹਾਡੇ ਸ਼ਹਿਰ 'ਚ ਇੱਦਾਂ ਦੇ ਬੰਦੇ ਹੋਣਗੇ ਵੀ ਇਹਦੇ ਕੋਲ ਕੁਛ ਨਹੀਂ ਸੀ ਹੁੰਦਾ, ਰੱਬ ਨੇ ਯਾਰ ਇਹਨੂੰ ਬੜਾ ਕੁਛ ਦਿੱਤਾ, ਉਹਦੇ ਕਰਮਾਂ 'ਚ ਲਿਖਿਆ ਹੋਇਆ ਜੀ, ਤੇ ਉਹਦੀ ਨਿਗਾਹ ਉੱਪਰ ਵਾਲੇ ਦੀ, ਉਹਨੂੰ ਮਿਲਣਾ ਹੀ ਮਿਲਣਾ ਵਾ।
ਹੂੰ। ਠੀਕ ਹੈ। ਠੀਕ ਹੈ।
ਜੇ ਤੁਸੀਂ ਕਹੋ ਵੀ ਮੈਂ ਇੱਧਰੋਂ ਗਲ ਕੱਟ ਲਾਂ, ਇੱਧਰੋਂ ਠੱਗੀ ਮਾਰ ਲਾਂ, ਇੱਧਰੋਂ ਟੋਪੀ ਘੁਮਾ ਲਾਂ, ਇੱਧਰੋਂ ਆਹ ਘੁਮਾ ਲਾਂ, ਮੈਂ ਅਮੀਰ ਹੋ ਜੂ, ਨਹੀਂ ਹੋ ਸਕਦਾ।
ਠੀਕ ਹੈ।
ਤੁਸੀਂ ਅਮੀਰ ਜਾਂ ਤੁਹਾਨੂੰ ਸੁੱਖ ਉਦੋਂ ਹੀ ਮਿਲਣਾ ਵਾ ਜਦੋਂ ਤੁਸੀਂ ਆਹ ਤੁਹਾਡਾ ਆਹ ਚੀਜ਼ ਸਾਫ਼ ਹੋ ਗਈ।
ਹੂੰ। ਠੀਕ ਹੈ।
ਅੰਦਰੋਂ ਕਿਸੇ ਦਾ ਮਾੜਾ ਨਾ ਸੋਚੋ, ਕਿਸੇ ਦਾ ਮਾੜਾ ਨਾ ਕਰੋ।
ਹੂੰ।
ਹੁਣ ਅੱਜ ਕੱਲ੍ਹ ਤਾਂ ਆਪਦੀ ਤਾਂ ਹੈ ਨਹੀਂ ਪਰਵਾਹ, ਗਵਾਂਢੀ ਦੀ ਬਹੁਤ ਹੁੰਦੀ ਆ, ਨਾਲ ਵਾਲੇ ਦੀ, ਵੀ ਇਹ ਗੱਡੀ ਲੈ ਆ ਫਲਾਨੀ, ਚਿੱਟਾ ਵੇਚਦਾ ਉਹ, ਆਹ ਕਰਦਾ।
ਠੀਕ। ਹੂੰ। ਠੀਕ ਹੈ। ਠੀਕ ਹੈ।
ਮੇਰੇ ਕੋਲ ਅੱਜ ਚਾਰ ਪੈਸੇ ਆ ਕੇ ਲੋਕ ਮੈਨੂੰ ਵੀ ਵੇਚਣ ਲਾ ਦੇਣਗੇ ਵੀ ਇਹ ਆਹ ਕੰਮ ਕਰਦਾ ਉਹ, ਇਹ ਆਹ ਕਰਦਾ ਉਹ, ਇਹ ਕਰਦਾ।
ਹੂੰ।
ਉਹਦੇ ਪਿੱਛੇ ਉਹਦਾ ਸਟਰਗਲ, ਉਹਦੀ ਮਿਹਨਤ, ਉਹਦਾ ਯੋਗਦਾਨ ਲੋਕਾਂ ਦੇ ਵਿੱਚ, ਉਹ ਕਿਸੇ ਨੇ ਨਹੀਂ ਨੋਟ ਕਰਨਾ ਵੀ ਇਹ ਬੰਦਾ ਦਿਨ ਰਾਤ ਸੌਂਦਾ ਹੀ ਨਹੀਂ, ਲੋਕਾਂ ਦੀ ਸੇਵਾ ਹੀ ਕਰਦਾ ਫਿਰੀ ਜਾਂਦਾ, ਆਹ ਕਰ ਲਿਆ, ਆਹ ਕਰ ਲਿਆ, ਆਹ ਕਰ ਲਿਆ।
ਹੂੰ। ਠੀਕ ਹੈ। ਹੂੰ।
ਉਹ ਚੀਜ਼ਾਂ ਪਿੱਛੇ ਨਹੀਂ ਲੋਕ ਜਾਂਦੇ। ਲੋਕ ਜਾਂਦੇ ਆ ਵੀ ਜਦੋਂ ਤੁਹਾਡੇ ਕੋਲੇ ਚੀਜ਼ ਆ ਗਈ ਵੀ ਉਹ ਕਿਵੇਂ ਆ ਗਈ।
ਠੀਕ ਹੈ।
ਇਹ ਸੱਚਾਈ ਆ।
ਨਹੀਂ, ਤੁਸੀਂ ਵੀ ਇੱਥੇ ਔਰਤਾਂ ਵੀ ਆ ਸਕਦੀਆਂ ਨੇ? ਬਹੁਤ ਡੇਰਿਆਂ ਦੇ ਵਿੱਚ ਇਹ ਹੁੰਦਾ ਵੀ ਔਰਤਾਂ ਦੀ ਮਨਾਹੀ ਹੁੰਦੀ ਹੈ ਜਾਂ ਔਰਤਾਂ ਆ ਨਹੀਂ ਸਕਦੀਆਂ ਜਾਂ ਬੀਬੀਆਂ ਨੂੰ ਮੱਥੇ ਨਹੀਂ ਲਾਉਂਦੇ ਕਈ ਬਾਬੇ। ਇਹ ਵੀ ਕੋਈ ਲੌਜਿਕ ਹੁੰਦਾ ਵੀ ਮੱਥੇ ਲਾਉਣ ਨਾਲ ਕੋਈ ਚੰਗ?
ਦੇਖੋ ਜੀ, ਮੈਨੂੰ ਜਿੰਨਾ ਕੁ ਪਤਾ ਨਾ ਜੀ, ਜਿਹੜੀ ਆਤਮਾ ਨਾ ਉਹ ਫੀਮੇਲ ਆ।
ਠੀਕ ਹੈ।
ਬੰਦੇ ਦੇ ਅੰਦਰ ਆਤਮਾ ਮਾਂ ਲੱਗਦਾ ਨਾ, ਮਗਰ ਆਤਮਾ ਸਿੰਘ ਤਾਂ ਕੋਈ ਨਹੀਂ, ਜਾਂ ਆਤਮਾ ਕੁਮਾਰ ਜਾਂ ਆਤਮਾ ਸ਼ਰਮਾ, ਇਦਾਂ ਦਾ ਕੋਈ ਸ਼ਬਦ ਨਹੀਂ ਬਣਿਆ।
ਹੂੰ।
ਸਿਰਫ ਆਤਮਾ, ਆਤਮਾ ਫੀਮੇਲ ਆ ਹਰੇਕ ਦੇ ਅੰਦਰ ਆ। ਜਿਹੜੀ ਲੇਡੀਜ਼ ਆ ਉਹਨੂੰ ਵੀ ਓਨਾ ਹੀ ਹੱਕ ਆ ਹਰੇਕ ਜਗ੍ਹਾ ਤੇ ਜਾਣ ਦਾ, ਹਰੇਕ ਜਗ੍ਹਾ ਤੇ ਮੱਥਾ ਟੇਕਣ ਦਾ, ਹਰੇਕ ਜਗ੍ਹਾ ਤੇ ਘੁੰਮਣ ਫਿਰਨ ਦਾ।
ਹੂੰ। ਹੂੰ।
ਇੱਥੇ ਕੋਈ ਵੀ ਇਦਾਂ ਦਾ ਕੰਮ ਨਹੀਂ ਵੀ ਇੱਥੇ ਕੋਈ ਆ ਨਹੀਂ ਸਕਦਾ।
ਹੂੰ।
ਇੱਥੇ ਔਰਤਾਂ ਵੀ ਆਉਂਦੀਆਂ, ਬੱਚੇ, ਬਜ਼ੁਰਗ ਵੀ ਆਉਂਦੇ ਆ ਤੇ ਨੌਜਵਾਨ ਵੀ ਆਉਂਦੇ ਆ। ਬੜੇ ਸੰਗਤ ਇੱਥੇ ਜੁੜੀ ਹੋਈ ਆ ਦਰਬਾਰ ਨਾਲ।
ਠੀਕ ਹੈ।
ਪਰ ਉਹਨਾਂ ਨੂੰ ਬਸ ਸਿੱਧੇ ਰਾਹ ਪਾਉਣ ਵਾਲਾ ਹੀ ਕੰਮ ਆ ਵੀ ਕੋਈ ਵਹਿਮ ਭਰਮ ਨਾ ਕਰੋ, ਕੋਈ ਆ ਚੱਕਰਾਂ 'ਚ ਨਾ ਪਾਓ ਵੀ ਸਾਡੇ ਟੂਣਾ ਆ ਗਿਆ।
ਹੂੰ।